ਇੱਕ ਫਿਲਮ ਆਈ ਜਿਹੜੀ ਕਿ ਅਸ਼ਕੇ, ਜਿਹੜੀ ਕਿ ਭੰਗੜੇ ਦੇ ਨਾਲ, ਗਿੱਧੇ ਦੇ ਨਾਲ, ਜਿਹੜਾ ਕਿ ਤੁਹਾਡਾ ਆਪਦਾ ਯੂਨੀਵਰਸਿਟੀ ਕਾਲਜ ਦਾ ਸਫ਼ਰ ਰਿਹਾ, ਤੇ ਉਹ ਕਿਵੇਂ ਦਾ ਸੀ?
ਹਾਂਜੀ। ਹਾਂਜੀ ਜੀ।
ਪਹਿਲੀ ਵਾਰੀ ਤੁਹਾਨੂੰ ਮੌਕਾ ਮਿਲਦਾ?
ਜਦੋਂ ਮੈਨੂੰ ਮਿਲੀ ਸੀ ਅਸ਼ਕੇ, ਉਦੋਂ ਮੈਂ ਕਰ ਰਹੀ ਸੀ masters in theatre Punjab University Chandigarh, ਤੇ ਉਦੋਂ ਨਾ ਮੇਰੇ ਐਗਜ਼ਾਮਸ ਚੱਲ ਰਹੇ ਸੀ ਤੇ ਮੈਨੂੰ ਕਾਲ ਆਈ ਅੰਮ੍ਰਿਤਸਰ ਤੋਂ ਕਿ ਇੱਦਾਂ ਇੱਕ ਮੂਵੀ ਆ, ਰੋਲ ਹੈਗਾ ਹੀ, ਕਰੇਂਗੀ? ਤੇ ਉਦੋਂ ਮੇਰੇ ਵਰਗੀ ਨਵੀਂ ਨਵੀਂ ਸਟਰਗਲ ਐਕਟਰ, ਮੈਂ ਕਿਹਾ ਹਾਂਜੀ ਹਾਂਜੀ ਕੋਈ ਨਹੀਂ ਕਰ ਲੂੰਗੀ। ਪਰ 13 ਨੂੰ ਨਾ ਮੇਰਾ ਫਾਈਨਲ ਐਗਜ਼ਾਮ ਆ ਮਾਸਟਰਸ ਦਾ ਤੇ ਮੈਂ ਇੱਦਾਂ ਕਿੱਦਾਂ ਆਉਂਗੀ ਜੇ ਤੇ ਤੁਸੀਂ ਦੱਸੋ। ਤੇ ਫਿਰ ਮੈਂ ਕਿਹਾ ਮੈਂ ਕੋਈ ਗੱਲ ਨਹੀਂ, ਪੇਪਰ ਡਰੋਪ ਕਰ ਸਕਦੀ ਹਾਂ, ਪਰ ਜੇ ਮੇਰਾ ਸੀਨ ਨਹੀਂ ਹੈਗਾ ਨਾ ਫਿਰ ਮੈਨੂੰ ਨਾ ਸੱਦਿਓ। ਕਹਿੰਦੇ ਨਹੀਂ ਨਹੀਂ ਤੁਸੀਂ ਆ ਜਾਓ 13 ਨੂੰ, ਤੁਹਾਡਾ ਸੀਨ ਹੈਗਾ ਵਾ। ਮੈਂ 13 ਨੂੰ ਜੀ ਚੱਲ ਗਈ ਅੰਮ੍ਰਿਤਸਰ।
ਇਹ ਵੀ ਪਤਾ ਲੱਗ ਗਿਆ ਸੀ ਕਿ ਅਮਰਿੰਦਰ ਗਿੱਲ ਨੇ ਉਸ ਮੂਵੀ?
ਹਾਂਜੀ, ਇਹ ਪਤਾ ਲੱਗ ਗਿਆ ਸੀਗਾ ਮੈਨੂੰ ਕਿ ਅਮਰਿੰਦਰ ਗਿੱਲ ਸਰ ਨੇ, ਉਹਨਾਂ ਨਾਲ ਸੀਨ ਹੋਊਗਾ ਤੇ ਉਹ ਤੁਸੀਂ ਕਰੋਗੇ।
ਹੂੰ ਹੂੰ
ਤੇ ਮੈਂ 13 ਨੂੰ ਆਪਣਾ ਪੇਪਰ ਛੱਡ ਕੇ ਇੱਥੋਂ ਚੰਡੀਗੜ੍ਹੋਂ ਅੰਮ੍ਰਿਤਸਰ ਚਲੀ ਗਈ, ਇਹ ਕਹਿ ਕੇ ਵੀ ਮੈਂ ਬਹੁਤ ਜ਼ਿਆਦਾ ਬਿਮਾਰ ਹਾਂ, ਮੇਰੇ ਕੋਲ ਪੇਪਰ ਨਹੀਂ ਦਿੱਤਾ ਜਾਣਾ।
ਹੂੰ
ਤੇ ਅੰਮ੍ਰਿਤਸਰ ਗਈ ਤੇ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਵੈਨਿਟੀ 'ਚ ਬੈਠੀ ਰਹੀ, ਮੇਰਾ ਸੀਨ ਨਹੀਂ ਆਇਆ। ਮੈਂ ਤੇ ਰੋਣ ਵਾਲੀ ਹੋਈ ਪਈ ਵੀ ਮੈਂ ਉਧਰੋਂ ਪੇਪਰ ਵੀ ਡਰੋਪ ਕੀਤਾ ਆਪਣਾ ਤੇ ਇੱਧਰੋਂ ਮੇਰਾ ਸੀਨ ਵੀ ਨਹੀਂ ਹੋਇਆ।
ਹਾਂ ਹੂੰ।
ਫਿਰ 2-3 ਦਿਨ ਬਾਅਦ ਜਾ ਕੇ ਕਰਾਊਡ 'ਚ ਬਹਿਣ ਤੋਂ ਬਾਅਦ ਮੇਰਾ ਸੀਨ ਆਇਆ।